ਦੋ ਖਬਰਾਂ ਲੈ ਕੇ ਆਇਆ ਤੁਹਾਡੇ ਕੋਲੇ ਅੱਜ। ਇੱਕ ਤਾਂ ਮੋਗਾ ਸੈਕਸ ਸਕੈਂਡਲ, ਜਿਨ੍ਹਾਂ ਦੇ ਵਿੱਚੋਂ ਪੁਲਿਸ ਦੇ ਚਾਰ ਭੇਡੂ, ਭੇਡਾਂ ਹੁੰਦੀਆਂ ਇੱਕ, ਉਹਨਾਂ ਦੇ ਵਿੱਚੋਂ ਭੇਡੂ ਹੁੰਦੇ ਆ। ਭੇਡਾਂ ਕਾਲੀਆਂ ਛੋਟੀਆਂ ਹੁੰਦੀਆਂ, ਇਹ ਕਾਲੇ ਭੇਡੂ ਨਿਕਲੇ ਆ ਜਿਹੜੇ ਕਿ ਚਾਰ CBI ਦੀ ਅਦਾਲਤ ਨੇ ਜਿਹੜੇ ਅੱਜ ਟੰਗੇ ਆ। ਦੂਸਰੇ ਪਾਸੇ ਪੁਲਿਸ ਦੀ ਕਾਲੀ ਭੇਡ ਦੀ ਵੀ ਗੱਲ ਕਰਾਂਗੇ ਜੋ ਬਠਿੰਡੇ ਵਿੱਚ ਫੜੀ ਹੋਈ ਆ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਤੇ ਹੁਣ ਵੀ ਕਹਿਣਾਗਾ, ਇਹਨਾਂ ਨੇ ਜਿਹੜਾ ਪੰਜਾਬ ਦੇ ਵਿੱਚ ਪੁਲਿਸ ਦੇ ਵਿੱਚ ਜੋ ਗੰਦ ਪਾਇਆਗਾ, ਉਹ ਭਗਵੰਤ ਮਾਨ ਦੀ ਸਰਕਾਰ ਨੂੰ ਸਾਫ਼ ਕਰ ਦੇਣਾ ਚਾਹੀਦਾਗਾ। ਬੇਸ਼ੱਕ ਇਹ ਅੱਜ CBI ਦੀ ਅਦਾਲਤ ਨੇ ਵੱਡਾ ਫੈਸਲਾ ਕੀਤਾ, ਜਿਹੜਾ ਕਿ ਚਾਰ ਕਾਲੇ ਭੇਡੂ ਨੇ ਜਿਹੜੇ ਪੁਲਿਸ ਦੇ ਵਿੱਚ ਆ। ਰੈਂਕ ਪਤਾ ਕਿਹੜਾ ਗਾ? SSP, SP, SHO. ਕੀ ਕੁਝ ਕਰਦੇ ਸੀ ਉਹ ਵੀ ਤੁਹਾਨੂੰ ਦੱਸਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਲੋਕਾਂ ਦੀ ਅਸਲ ਸੱਚਾਈ ਤੁਹਾਡੇ ਤੱਕ ਲਿਆ ਸਕੀਏ। ਕਾਲੀਆਂ ਭੇਡਾਂ ਤੇ ਭੇਡੂਆਂ ਦਾ ਜਿਹੜਾ ਅੱਜ ਜ਼ੋਰ ਆ ਪੰਜਾਬ ਪੁਲਿਸ ਦੇ ਅੰਦਰ ਆ, ਕੀ ਕਾਰਨਾਮੇ ਕਰਦੇ ਆ ਇਹ, ਇਹ ਸਭ ਤੋਂ ਅੱਜ ਖੁਲਾਸੇ ਹੋ ਰਹੇ ਆ। ਅੱਜ ਕਿਰਕਿਰੀ ਹੋ ਰਹੀ ਆ ਪੰਜਾਬ ਪੁਲਿਸ ਦੀ। ਬੇਸ਼ੱਕ ਉਹ ਕਰਨ ਮਾਮਲਾ ਹੋਵੇ, ਬੇਸ਼ੱਕ ਬਠਿੰਡੇ ਵਾਲੀ ਕਾਂਸਟੇਬਲ ਹੋਵੇ, ਬੇਸ਼ੱਕ ਅੱਜ ਚਾਰ ਭੇਡੂ ਫੜੇ ਗਏ ਹੋਣ, ਬੇਸ਼ੱਕ CBI ਦੀ ਅਦਾਲਤ ਵੱਲੋਂ ਪਿਛਲੇ ਦਿਨੀ ਜਿਹੜੇ ਕਿ ਉਮਰ ਕੈਦ ਕੀਤੀ ਹੈ, ਜਿਨ੍ਹਾਂ ਨੇ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਕੋਹ ਕੋਹ ਕੇ ਸਿੱਖਾਂ ਨੂੰ ਮਾਰਿਆ ਸੀ, ਕੋਹ ਕੋਹ ਕੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਜਿਹੜਾ ਪੁਲਿਸ ਮੁਕਾਬਲੇ ਬਣਾਉਂਦੀ ਸੀ ਇਹ ਕਾਲੇ ਭੇਡੂ। ਅੱਜ ਇਹਨਾਂ ਦੀ ਸਾਬਤ ਆਈ ਆ, ਕਿਉਂਕਿ ਇਹਨਾਂ ਨੇ ਜਿਹੜਾ ਜ਼ੁਲਮ ਕੀਤਾ, ਕਹਿੰਦੇ ਹੁੰਦੇ ਆ ਕਿ ਜ਼ੁਲਮ ਕਰਨਾ ਤੁਸੀਂ ਕਰਕੇ ਚਲੇ ਜਾਂਦੇ ਹੋ, ਫਿਰ ਭੁਗਤਣਾ ਜਿਹੜਾ ਕਿ ਉਹਨਾਂ ਉਮਰਾਂ ਦੇ ਵਿੱਚ ਪੈਂਦਾ ਗਾ। ਤੇ ਅੱਜ ਤੁਹਾਡੇ ਜਿਹੜੇ ਇਹ ਭੇਡੂ ਨੇ ਮੂੰਹ ਲੁਕਾਉਂਦੇ ਫਿਰਦੇ ਆ, ਕੋਈ ਮੂੰਹ ਤੇ ਕਿਤਾਬ ਜੀ ਧਰਦਾ, ਕੋਈ ਰੁਮਾਲਾ ਬੰਨ੍ਹਦਾ, ਕੋਈ ਕੁਝ ਕਰਦਾ। ਹੁਣ ਮੂੰਹ ਲੁਕਾਓ ਨਾ ਸਾਹਮਣੇ। ਹੁਣ ਜੇ ਮਰਦ ਦੇ ਪੁੱਤੋਂ, ਜੇ ਪਿਓ ਦੇ ਪੁੱਤੋਂ, ਹੁਣ ਮੂੰਹ ਕਿਉਂ ਢਕੇ ਨੇ? ਸ਼ਰਮ ਆਉਂਦੀ ਆ ਹੁਣ ਤੁਹਾਨੂੰ। ਤੇ ਉਦੋਂ ਪਤਾ ਨਹੀਂ ਸੀ ਜਦੋਂ ਫਿਰੌਤੀਆਂ ਲੈਂਦੇ ਸੀ ਲੋਕਾਂ ਤੋਂ, ਜਦੋਂ ਬੀਬੀਆਂ ਦੇ ਨਾਲ ਗਰੁੱਪ ਬਣਾ ਕੇ ਕੀ ਕੁਛ ਕਾਰੇ ਤੁਸੀਂ ਨੰਗੇ ਨਾਚ ਕੀਤੇ ਆ ਤੁਸੀਂ। ਸਕੈਂਡਲ ਮਾਮਲਾ, ਮੋਗਾ ਸੈਕਸ ਸਕੈਂਡਲ ਮਾਮਲਾ, ਹੁਣ ਤੁਸੀਂ ਇਹ ਤੇ ਅੰਦਾਜ਼ਾ ਲਾ ਲਓ ਕਿ ਕਿੱਡੇ ਗਿਰਕੇ ਹੋਏ ਨੇ ਇਹ, ਕਿੱਡੇ ਇਹਨਾਂ ਦੇ, ਮੈਂ ਕਿੱਥੋਂ ਇਹਨਾਂ ਲਫ਼ਜ਼ ਵਰਤਾਂ ਇਹਨਾਂ ਵਾਸਤੇ। ਇਹਨਾਂ ਨੇ ਗੰਦ ਪਾਇਆ ਹੋਇਆ ਪੰਜਾਬ ਦੇ ਵਿੱਚ ਆ। ਆਪਣੇ ਆਪ ਨੂੰ ਸੱਚੇ ਬਣਦੇ ਆ, ਸਾਬਤ ਬਣਦੇ ਆ।
ਇਹਨਾਂ ਦੇ ਬਾਰੇ ਅਸੀਂ ਬੜਾ ਕੁਝ ਜਾਣਦੇ ਆ, ਬੜਾ ਕੁਝ ਦੱਸ ਸਕਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਨੱਬੇ ਦੇ ਦਹਾਕੇ ਵਿੱਚ ਇਹ ਪੁਲਿਸ ਵਾਲੇ ਬਲਾਤਕਾਰ ਕਰਦੇ ਸੀ ਲੜਕੀਆਂ ਦੇ ਨਾਲ, ਸੋਹਣੀਆਂ ਲੜਕੀਆਂ ਨੂੰ ਨਾਲ ਲੈ ਜਾਂਦੇ ਸੀ। ਇੱਕ ਇੱਧਰ ਕੋਈ ਦੋਰਾਹੇ ਵਰਗਾ ਆ, ਕੁੱਕੜ ਵਰਗੇ ਮੂੰਹ ਵਾਲਾ ਕਹਿੰਦਾ ਵੀ ਸਾਡੇ ਪੁਲਿਸ ਤੇ ਤੂੰ ਸਾਰੀ ਦੇ ਕਹਿਣਾ। ਮੈਨੂੰ ਪੁੱਛਣਾ ਵੀ ਮੈਂ ਕਦੇ ਸਾਰੀ ਪੁਲਿਸ ਦਾ ਕਦੇ ਨਾਂ ਲੈਤਾ? ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਜੇਕਰ ਸਾਰੀ ਪੁਲਿਸ ਹੁੰਦੀ, ਅੱਜ ਨੂੰ ਖਤਮ ਹੋਇਆ ਹੁੰਦਾ ਪੰਜਾਬ। ਇਹਦੇ ਬਹੁਤੀਆਂ ਕਾਲੀਆਂ ਭੇਡਾਂ ਨੇ, ਚੰਗੇ ਬੰਦੇ ਥੋੜੇ ਰਹਿ ਗਏ। ਬਹੁਤੇ ਸਾਡੇ ਉਹ ਸਨਮਾਨਯੋਗ ਅਫਸਰ ਨੇ, ਬਹੁਤੇ ਸਾਡੇ ਉਹ ਪੁਲਿਸ ਅਫਸਰ ਨੇ, ਬਹੁਤੇ ਸਾਡੇ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਸਲੂਟ ਆ ਸਾਡਾ। ਅੱਜ ਵੀ ਸਾਨੂੰ ਪਤਾ ਹੈਗਾ, ਅਸੀਂ ਜਾਣਦੇ ਹਾਂ। ਤੇ ਉਹ ਵੀ ਪੁਲਿਸ ਅਫਸਰ ਸੀ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਜਿਨ੍ਹਾਂ ਨੇ ਕਿ ਦਰਬਾਰ ਸਾਹਿਬ ਦਾ ਬਦਲਾ ਲਿੱਤਾ। ਸਾਨੂੰ ਤੁਸੀਂ ਕੀ ਸਿਖਾਓਗੇ ਕਿ ਸਾਨੂੰ ਕਿਹੜੇ ਪੁਲਿਸ ਅਫਸਰਾਂ ਦਾ ਪਤਾ ਨਹੀਂ? ਤੇ ਜਿਹੜੇ ਅੱਜ ਭੇਡੂ ਨੇ, ਕਾਲੀਆਂ ਭੇਡਾਂ ਤੇ ਭੇਡੂ, ਇਹ ਮੋਗੇ ਦੇ ਵਿੱਚ ਦੋ ਹਜ਼ਾਰ ਅਠਾਰਾਂ ਸਾਲ ਲੱਗ ਗਏ ਇਸ ਮਕਾਮ ਤੇ ਪਹੁੰਚਦੇ ਆ। ਪਹਿਲਾਂ ਪੁਲਿਸ ਨੂੰ ਜਿਹੜੀ ਇਹਦੀ ਇਨਵੈਸਟੀਗੇਸ਼ਨ ਦਿੱਤੀ, ਫਿਰ ਜਦੋਂ ਕੋਰਟ ਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਬੜੇ ਬੜੇ ਬੰਦੇ ਨੇ, ਕਈ ਮੰਤਰੀਆਂ ਦੇ ਪੁੱਤਰ ਨੇ, ਪਰ ਇਹਨਾਂ ਦੇ ਵਿੱਚੋਂ ਨਾਮਜ਼ਦ ਕੀਤੇ ਸੀ ਨੌ ਜਾਣੇ। ਨੌਆਂ ਦੇ ਵਿੱਚ ਅੱਜ ਚਾਰ ਪੁਲਿਸ ਵਾਲੇ ਧੱਕੇ ਚੜ੍ਹਿਆ। CBI ਦੀ ਅਦਾਲਤ ਵੱਲੋਂ ਪੰਜ ਪੰਜ ਸਾਲ ਦੀ ਸਜ਼ਾ ਤੇ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਇਹਨਾਂ ਨੂੰ ਕੀਤਾ ਗਿਆ। ਤੇ ਨਾਲ ਇੱਕ ਐਸਐਚਓ ਆ, ਉਹ ਤੇ ਅਲੱਗ ਇੱਕ ਹੋਰ ਧਾਰਾ ਬਣਦੀ ਆ, ਉਹਨੂੰ ਤਿੰਨ ਸਾਲ ਦੀ ਅਲੱਗ ਸਜ਼ਾ ਵੀ ਕੀਤੀ ਗਈ ਆ ਤੇ ਲੱਖ ਰੁਪਈਆ ਅਲੱਗ ਜੁਰਮਾਨਾ ਵੀ ਕੀਤਾ ਗਿਆ। ਇਹ ਹਾਲਾਤ ਨੇ ਅੱਜ ਦੇ। ਇਹ ਵਰਦੀ ਧਾਰੀ ਗੁੰਡੇ, ਇਹ ਨੇ ਵਰਦੀ ਧਾਰੀ ਗੁੰਡੇ। ਪੁਲਿਸ ਖੁਦ ਮੰਨ ਚੁੱਕੀ ਆ ਵੀ ਅਸੀਂ ਗੁੰਡੇ ਆ, ਸਾਥੋਂ ਬਦਮਾਸ਼ ਕੌਣ ਉੱਤ ਉੱਤ ਦਾ। ਇਹ ਤੁਹਾਨੂੰ ਮੈਂ ਪਹਿਲਾਂ ਵੀ ਜਿਹੜਾ ਵੀਡੀਓ ਵਿੱਚ ਕਹਿ ਕੇ ਹਟਿਆਂਗਾ ਕਿ ਲੁਧਿਆਣੇ ਦਾ ਸੀਪੀ ਲੱਗਿਆਗਾ, ਉਹਨੇ ਮੰਨਿਆਗਾ ਕਿ ਅਸੀਂ ਬਦਮਾਸ਼ ਆ, ਅਸੀਂ ਗੁੰਡੇ ਆ। ਇਹ ਕਿਉਂ ਕਹਿਣੀਆਂ ਪੈ ਰਹੀਆਂ ਅੱਜ ਗੱਲਾਂ? ਹੁਣ ਕਈਆਂ ਨੂੰ ਲੱਗਦਾ ਕਿ ਪਤਾ ਨਹੀਂ ਗੁੱਸੇ ਵਿੱਚ ਕਹਿੰਦਾ, ਪਤਾ ਨਹੀਂ ਕਿਉਂ ਕਹਿੰਦਾਗਾ। ਜੋ ਮਰਜ਼ੀ ਸਮਝੋ, ਪਰ ਇਹਨਾਂ ਨੇ ਜੋ ਅੱਜ ਪੁਲਿਸ ਦਾ ਅਕਸ ਖਰਾਬ ਕਰ ਦਿੱਤਾ, ਜੋ ਅੱਜ ਪੁਲਿਸ ਦੇ ਉੱਤੇ ਜਿਹੜੇ ਦਾਗ ਲੱਗ ਚੁੱਕੇ ਨੇ, ਇਹ ਸਦੀਆਂ ਤੱਕ ਨਹੀਂ ਲਹਿੰਦੇ। ਹੁਣ ਜਿਹੜੇ ਸੈਕਸ ਸਕੈਂਡਲ ਦੇ ਵਿੱਚ ਫੜੇ ਜਾਣ, ਹੁਣ ਤੁਸੀਂ ਵੱਖ-ਵੱਖ ਅਦਾਰਿਆਂ ਤੇ ਜਿਹੜਾ ਦੇਖ ਲਿਆ, ਸਾਡੀ ਜ਼ਮੀਰ ਨਹੀਂ ਜਾਗਦੀ ਕਿ ਅਸੀਂ ਉਹਨਾਂ ਬੀਬੀਆਂ ਦੇ ਇਹ ਪਰਦੇ ਫਰੋਲੀਏ ਜਾਂ ਇਹ ਕਈ ਕੁੱਤੇ ਕੰਮ ਕਰਦੀ ਸੀ ਉੱਥੇ। ਮਾਫ ਕਰਨਾ ਜੇ ਕਿਸੇ ਨੂੰ ਵਰਡ ਇਹ ਜਿਹੜਾ ਵਰਤਿਆ, ਮੈਂ ਕਿਸੇ ਨੂੰ ਮਾਫੀ ਚਾਹਣਾ ਜੇ ਇਹ ਬਾਤ ਤੇ ਲੱਗਿਆ, ਪਰ ਕਰਦੇ ਤਾਂ ਇਹ ਕੰਮ ਹੈਗੇ ਸੀ ਨਾ।
ਕੰਮ ਇਹਨਾਂ ਦਾ ਜਿਹੜਾ ਇਹ ਕੰਮ ਕਰਦੇ ਸੀ, ਅੱਜ ਧੰਦਾ ਇਹ ਕਰਦੇ ਸੀ, ਅਠਾਰਾਂ ਸਾਲ ਬਾਅਦ ਨਿਆਂ ਮਿਲਿਆ ਉਸ ਪਰਿਵਾਰ ਨੂੰ ਤੇ ਅੱਜ ਪਰਿਵਾਰ ਨੇ ਅਦਾਲਤ ਦਾ ਜਿਹੜਾ ਫੈਸਲਾ ਆਇਆ ਉਹਨੂੰ ਸ਼ਲਾਘਾਯੋਗ ਕਦਮ ਵੀ ਦੱਸਿਆ। ਬੇਸ਼ੱਕ ਅਠਾਰਾਂ ਸਾਲ ਹੋ ਗਏ, ਦੇਖ ਲਓ ਉਨੱਤੀ ਸਾਲ ਹੋ ਗਏ, ਚਾਲੀ ਸਾਲਾਂ ਬਾਅਦ ਨਿਆਂ ਮਿਲਦਾਗਾ। ਤੇ ਅੱਜ ਕਈ ਤਾਂ ਰੁਖਸਤ ਕਰ ਜਾਂਦੇ ਇਸ ਦੁਨੀਆ ਤੋਂ, ਤੇ ਅਠਾਰਾਂ ਸਾਲ ਭਾਈ ਭੁਗਤਣੀਆਂ ਪੇਸ਼ੀਆਂ, ਪੇਸ਼ੀਆਂ ਤੇ ਜਾਣਾ, ਗਰਮੀ ਦੇ ਵਿੱਚ, ਠੰਡ ਦੇ ਵਿੱਚ, ਕੋਲੋਂ ਪੈਸੇ ਦੀ ਬਰਬਾਦੀ, ਘਰ ਦੇ ਵਿੱਚ ਟੈਨਸ਼ਨ ਆ। ਫਿਰ ਤੁਹਾਨੂੰ ਤੁਹਾਨੂੰ ਦਾ ਪਤਾ ਹੈਗਾ ਕਿ ਅਠਾਰਾਂ ਸਾਲ ਕਿਵੇਂ ਲੰਘਦੇ ਆ, ਬੰਦੇ ਦੀ ਅੱਧੀ ਉਮਰ ਲੰਘ ਚੁ- ਚੁ- ਚੁੱਕੀ ਆ ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਖਾਤਰ ਆ। ਇਹਨਾਂ ਨੇ ਕੀ ਕੀਤਾ ਸੀ ਹੋਰ, ਜਿਹੜਾ ਮੋਗੇ ਦਾ ਦੋ ਹਜ਼ਾਰ ਸੱਤ ਦਾ ਸਕੈਂਡਲ ਮਾਮਲਾ ਹੈਗਾ, ਇਹ ਹਜੇ ਇੱਕ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਆ ਇੱਕ ਲੜਕੀ ਦੀ ਦੋ ਹਜ਼ਾਰ ਸੱਤ ਦੀ, ਉਹਦੇ ਵਿੱਚ ਵੀ ਦੇਖਦੇ ਆ ਕਿ ਕਿਹੜੇ ਕਿਹੜੇ ਹੋਣਗੇ। ਇਹ ਕਿਵੇਂ ਲੋਕਾਂ ਨੂੰ, ਭੋਲੇ ਭਾਲੇ ਲੋਕ ਸੀ ਜਿਹੜੇ, ਕਾਰੋਬਾਰੀ ਲੋਕ ਸੀ ਜਿਹੜੇ, ਵੱਡੇ ਲੋਕ ਸੀ, ਇਹਨਾਂ ਨੇ ਬੀਬੀਆਂ ਖਰੀਦੀਆਂ ਸੀ ਤੇ ਕਿਵੇਂ ਉਹਨਾਂ ਨੂੰ ਲੁੱਟਦੇ ਸੀ, ਲੱਖਾਂ ਰੁਪਈਆ ਲੁੱਟ ਕੇ ਜਿਹੜਾ ਕਿਵੇਂ ਆਪਣੀਆਂ ਜੇਬਾਂ ਭਰਦੇ ਸੀ। ਇਹਨਾਂ ਦੇ ਤਨਖਾਹਾਂ ਦੇ ਨਾਲ ਢਿੱਡ ਨਹੀਂ ਭਰਦਾ ਇਹਨਾਂ ਦਾ ਗੋਗੜਾ, ਇਹਨਾਂ ਦੇ ਆੜੇ ਆੜੇ ਢਿੱਡ ਵਧ- ਵਧਾਏ ਹੋਏ ਨੇ, ਆੜੇ ਆੜੇ ਢਿੱਡ ਵਧਾਏ ਹੋਏ ਨੇ ਗੋਗੜਾ ਤੇ ਇਹਨਾਂ ਦੇ। ਤੇ ਦੂਸਰੀ ਗੱਲ ਆ ਕਿ ਚਾਰ ਅਫਸਰ ਨੇ ਇਹ, ਐਸਐਸਪੀ ਦਾ ਰੈਂਕ ਦਾ ਦੇਖੋ ਕਿੱਡਾ ਵੱਡਾ ਅਹੁਦਾ ਗਾ ਐਸਐਸਪੀ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ? ਪਤਾ ਨਹੀਂ ਇਹ ਕਦੋਂ ਸੁਧਰਨਗੇ, ਪਤਾ ਨਹੀਂ ਨਾ ਕਦੋਂ ਇਹਨਾਂ ਦਾ ਇਹ ਜਿਹੜਾ ਸਰਕਾਰ ਆਉਂਦੀ ਹੈ ਜਿਹੜੀ, ਪਤਾ ਨਹੀਂ ਇਹਨਾਂ ਦੇ ਪੱਖ ਉੱਤੇ ਪੂਰਦੀ ਆ। ਤੇ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ ਤੇ ਉਸ ਤੋਂ ਬਾਅਦ ਆਪਾਂ ਫਿਰ ਇੱਕ ਗੱਲਬਾਤ ਕਰਦੇ ਆ ਇਹਨਾਂ ਦੇ ਲੋਟੂ ਟੋਲਿਆਂ ਬਾਰੇ ਕਿ ਕਿਵੇਂ ਇਹ ਲੋਕਾਂ ਨੂੰ, ਕਿਵੇਂ ਜਨਤਾ ਨੂੰ ਲੁੱਟਦੇ ਆ, ਕਿਵੇਂ ਜਨਤਾ ਨੂੰ ਬੁੱਧੂ ਬਣਾਉਂਦੇ ਆ ਇਹ।
ਤੇ ਆਪਾਂ ਸਾਰੇ ਪੈਰੋਕਾਰ ਹਾਂ। ਕੁੱਤਾ ਰਾਜ ਬਹਾਲੀਏ, ਅੱਗੇ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ।
ਮੁੜ ਚੱਕੀ ਚਿਕਟੇ।
ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਆਪਾਂ ਰਾਜ ਤੇ ਬਿਠਾਤਾ ਜਿਹੜੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਚਾਰੇ ਪਾਸੇ ਹਨੇਰਗਰਦੀ, ਪੁਲਿਸ ਦਾ ਰਾਜ, ਬਦਲਾਖੋਰੀ ਚਰਮ ਸੀਮਾ ਤੇ ਹੈ। ਅੱਜ ਪੰਜਾਬ 'ਚ ਤਿੰਨ ਸਾਲ ਤੋਂ ਬਾਅਦ ਜਿਹੜਾ ਇਹ ਕਹਿੰਦੇ ਨਾ ਫਰਜ਼ੀ ਇਹਨਾਂ ਨੇ ਆ ਯੁੱਧ ਨਸ਼ੇ ਵਿਰੁੱਧ, ਇਹ ਫਰਾਡ। ਤੁਸੀਂ ਨਹੀਂ ਬੀਜੋਗੇ, ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ। ਇਸ ਲਈ ਮੇਰੇ ਵੀਰੋ, ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ, ਹੰਕਾਰ ਦੀ ਕੋਈ ਹੱਦ ਹੁੰਦੀ ਆ। ਕਿਰਪਾ ਕਰਕੇ ਪਾਰਟੀ 'ਚ ਡਿਸਪਲਿਨ।
ਇਹਨੇ ਸੁਖਪਾਲ ਸਿੰਘ ਸੈ- ਖਹਿਰੇ ਦੇ ਜਜ਼ਬਾਤ ਅੱਗੇ ਤੁਹਾਨੂੰ ਸੁ- ਸੁਣਾਉਣੇ ਆ।
ਇਹਨਾਂ ਦੀ ਇੱਕ ਲੜਕੀ ਕੱਲ ਪਰਸੋਂ ਫੜੀ ਗਈ, ਪੰਜਾਬ ਦੀ ਹੈੱਡ ਕਨਸਟੇਬਲ। ਉਹਦੀਆਂ ਤਾਰਾਂ ਜਿਹੜੀਆਂ ਪੁਲਿਸ ਦੇ ਅਫਸਰਾਂ ਨਾਲ ਜੁੜਦੀਆਂ, ਦੋ ਇਹਨਾਂ ਦੇ ਮੰਤਰੀਆਂ ਨਾਲ ਜੁੜਦੀਆਂ। ਜਵਾਬ ਕੋਈ ਦਿੰਦੇ ਨਹੀਂ, ਕੋਈ ਜਵਾਬ ਤੇ ਦਿਓ ਨਾ। ਮੈਂ ਜੇ ਲੀਡਰ ਆਫ the opposition ਕੋਈ ਗੱਲ ਕਹਿ ਰਿਹਾ, ਉਹ ਠੋਸ ਗੱਲ ਕਹਿ ਰਿਹਾ।
ਇਸੇ ਗੱਲ ਕਾਰਨ ਅਸੀਂ ਕਿਹਾ ਉਹਦੀ ਪੰਜਾਬ ਤਹਿਕੀਕਾਤ ਪੰਜਾਬ ਪੁਲਿਸ ਨਹੀਂ ਕਰੇਗੀ। ਉਹਦੇ ਲੜਕੀ ਨੂੰ ਇਹਨਾਂ ਡਿਸਮਿਸ ਕਰਤਾ। ਡਿਸਮਿਸਲ ਨਾਲ ਕੁਝ ਨਹੀਂ ਬਣਨਾ, ਉਹਦੀ ਅਸਲੀਅਤ ਕੱਢਣ ਨਾਲ ਬਣਨਾ। ਤੁਹਾਨੂੰ ਪਤਾ ਹੋਵੇਗਾ, ਪੁਰਾਣੇ ਵਕਤ 'ਚ ਆਮ ਤੌਰ ਪੁਲਿਸ ਅਫਸਰ ਕਹਿੰਦੇ ਸੀ ਕਿ ਐਨਕਾਊਂਟਰ ਜ਼ਖਮੀ ਕਰਕੇ ਬੰਦਾ ਫੜਨਾ ਜ਼ਰੂਰੀ, ਪਤਾ ਤੇ ਲੱਗੇ ਕਿ ਮਰਵਾਇਆ ਕਿਹਨੇ, ਐਨਕਾਊਂਟਰ ਕਰਾਇਆ ਕਿਹਨੇ।
ਜੀ ਬਿਲਕੁਲ।
ਤੇ ਜੇ ਬੰਦਾ ਹੀ ਪੂਰਾ ਹੋ ਗਿਆ ਤੇ ਫਿਰ ਤੇ ਉਹ ਜਿਹੜੇ ਸਾਜ਼ਿਸ਼ ਕਰਵਾ ਕੇ ਮਰਵਾਉਣ ਵਾਲੇ ਉਹ ਤੇ ਪਰਦੇ 'ਚ ਰਹਿ ਗਏ। ਅੱਜ ਇਹ ਲੜਕੀ ਦੇ ਟੈਲੀਫੋਨ ਨੰਬਰ ਸਾਰਾ ਕੁਝ ਪੁਲਿਸ ਨੇ ਲੈ ਲਿਆ। ਇਹਨਾਂ ਨੂੰ ਡਰ ਹੈ ਕਿ ਸੀਨੀਅਰ ਮੋਸਟ ਪੁਲਿਸ ਅਫਸਰਾਂ ਦਾ ਨਾਂ ਆ ਜਾਣਾ, ਇਹਨਾਂ ਨੂੰ ਡਰ ਹੈ ਸਾਡੇ ਮੰਤਰੀਆਂ ਦਾ ਨਾਂ ਆ ਜਾਣਾ। ਅਸੀਂ ਇਸੇ ਗੱਲ ਕਾਰਨ ਦੀ investigation National Investigating Agency, Government of India, N I A ਜਿਹਨੂੰ ਕਹਿੰਦੇ ਨੇ, ਜਿਹੜੀ ਕਈ ਵਾਰ ਪੰਜਾਬ ਚ ਆ ਚੁੱਕੀ ਹੈ, ਉਹਨਾਂ ਦਾ ਕੰਮ ਹੀ ਜਿਹੜੇ ਡਰੱਗਸ ਨਾਲ, ਜਿਹੜੇ ਗੈਂਗਸਟਰਸ ਨਾਲ, ਜਿਹੜੇ ਟੈਰਰਿਜ਼ਮ ਦੇ ਨਾਲ, ਜਿਹੜੇ ਕ੍ਰਾਸ ਬਾਰਡਰ ਵੈਪਨ ਆ ਰਿਹਾ ਤੇ ਨਸ਼ਾ ਆ ਰਿਹਾ, ਉਹਦੇ ਨਾਲ ਡੀਲ ਕਰਨਾ। ਮੈਂ ਹੈਰਾਨ ਹਾਂ ਅਜੇ ਤੱਕ ਐਨ ਆਈ ਏ ਆਈ ਕਿਉਂ ਨਹੀਂ ਜੀ? ਐਂਡ ਮੇਰਾ ਇੱਕ ਹੋਰ ਮੰਨਣਾ, ਜੋ ਪੰਜਾਬ ਵਿੱਚ ਅੱਜ ਗੁੰਡਾਗਰਦੀ ਹੈ ਲੋਕਾਂ ਦੀਆਂ, ਜਿਹੜੇ ਆ ਗੈਂਗਸਟਰ, ਕੋਈ ਗੈਂਗਸਟਰ ਗੈਂਗਸਟਰ ਬੇਸਿਕਲੀ ਇਹਨਾਂ ਦੇ ਬਣਾਈ ਨੇ ਇਹਨਾਂ ਵੱਲੋਂ ਹੀ ਫਿਰੌਤੀ ਦੀਆਂ ਚਿੱਠੀਆਂ ਜਾਂਦੀਆਂ, ਟੈਲੀਫੋਨ ਜਾਂਦੇ ਨੇ, ਪ੍ਰਾਪਰਟੀ ਡੀਲਰ ਬਣੇ ਬੈਠੇ ਨੇ, ਕਰੋੜਾਂ ਅਰਬਾਂ ਦੀਆਂ ਜਾਇਦਾਦਾਂ, ਜੋ ਕੁਝ ਇਹ ਸਾਰਾ ਜੋ ਕੁਝ ਅੱਜ ਪੰਜਾਬ 'ਚ ਹੋ ਰਿਹਾ, ਮੈਂ
ਜੀ, ਸਾਰਾ ਕੁਝ ਆਮ ਆਦਮੀ ਪਾਰਟੀ ਦੇ ਆਗੂ ਕਰ।
ਇਹ ਸਨ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਦੇ ਜੋ ਲੀਡਰ ਨੇ। ਦੇਖੋ, ਹੁਣ ਤਾਂ ਤੁਸੀਂ ਆਪ ਸਮਝ ਲਾ ਲਓ ਕਿ ਐਡੇ ਐਡੇ ਸਵਾਲ ਨੇ ਜਿਹੜੇ ਪੁਲਿਸ ਸ਼ਿਕੰਜੇ ਦੇ ਵਿੱਚ ਕੱਸੀ ਜਾ ਰਹੀ ਆ। ਪੁਲਿਸ ਉੱਤੇ ਐਡੇ ਐਡੇ ਸਵਾਲ ਨੇ ਜਿਹੜੇ ਉਹ ਸਾਧੇ ਜਾ ਰਹੇ ਨੇ। ਬੇਸ਼ੱਕ ਉਹ ਵਿਰੋਧੀ ਹੋਣ, ਬੇਸ਼ੱਕ ਆਮ ਲੋਕ ਲੋਕ ਹੋਣ, ਬੇਸ਼ੱਕ ਮੀਡੀਆ ਹੋਵੇ, ਬੇਸ਼ੱਕ ਆਮ ਲੋਕਾਂ ਦੀ ਜਿਹੜੀ ਖੁੰਢਾਂ ਉੱਤੇ ਚਰਚਾ ਚੱਲ ਰਹੀ ਆ ਕਿ ਕੀ ਕਾਰੇ ਕਰ ਰਹੇ ਨੇ ਇਹ, ਬੇਸ਼ਰਮੀ ਦੀਆਂ ਹੱਦਾਂ ਟੱਪ ਰਹੇ ਨੇ। ਚਾਰੇ ਪਾਸੇ ਗੁੰਡਾਗਰਦੀ ਆ, ਹਨੇਰਗਰਦੀ ਆ। ਕੋਈ ਚਿੱਟਾ ਵੇਚ ਰਿਹਾ ਪੁਲਿਸ ਵਾਲਾ, ਕੋਈ ਚਿੱਟੇ ਦੇ ਸੌਦਾਗਰ ਨਾਲ ਫੜਿਆ ਆ, ਕੋਈ ਹੀਰੋਇਨ ਵੇਚ ਰਿਹਾ ਗਾ, ਕੋਈ ਹੀਰੋਇਨ ਚਿੱਟੇ ਪੀ ਰਿਹਾ ਗਾ ਤੇ ਕੋਈ ਆ ਬੀਬੀਆਂ ਦਾ ਧੰਦਾ ਕਰਾ ਰਿਹਾ, ਆਪ ਹੀ ਰੇਡਾਂ ਮਾਰ ਲੈਂਦੇ ਆ। ਕਮੇ ਜਿਹੜਾ ਸਕੈਂਡਲ ਮਾਮਲਾ, ਸੈਕਸ ਸਕੈਂਡਲ ਮਾਮਲਾ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਦਈਏ ਕਿ ਸਕੈਂਡਲ ਮਾਮਲਾ ਜਿਹੜਾ ਅੱਜ ਪਰਦਾ ਫਾਸ਼ ਹੋਇਆ ਗਾ। ਅੱਜ ਅੱਜ ਮੂੰਹ ਲੁਕਾਉਂਦੇ ਫਿਰਦੇ, ਸ਼ਰਮ ਆਉਂਦੀ ਅੱਜ। ਤੇ ਉਦੋਂ ਸ਼ਰਮ ਨਹੀਂ ਆਉਂਦੀ ਸੀ ਜਦੋਂ ਢਿੱਡ ਭਰਦੇ ਸੀ, ਗੋਗੜਾਂ ਵਧਾਉਂਦੇ ਸੀ, ਐਡੇ ਐਡੇ ਢਿੱਡ ਲੈ ਜਾਂਦੇ ਸੀ ਖਾ ਖਾ ਕੇ ਹੱਡ। ਉਦੋਂ ਸ਼ਰਮ ਨਹੀਂ ਆਉਂਦੀ ਸੀ ਜਦੋਂ ਮੱਗਰ ਆ ਮੁਰਗੇ ਬੱਕਰੇ ਖਾਂਦੇ ਸੀ, ਸ਼ਰਾਬਾਂ ਪੀਂਦੇ ਸੀ, ਡਕਾਰਦੇ ਸੀ, ਉਦੋਂ ਸ਼ਰਮ ਨਹੀਂ ਆਈ ਤੁਹਾਨੂੰ? ਹੁਣ ਸ਼ਰਮ ਆਉਂਦੀ ਹੈ ਮੂੰਹ ਲੁਕਾਉਂਦਿਆਂ ਨੂੰ। ਉਦੋਂ ਸ਼ਰਮ ਨਹੀਂ ਆਈ ਜਦੋਂ ਲੋਕਾਂ ਦੀਆਂ ਜਿਹੜੀਆਂ ਤੁਸੀਂ ਕਰਤੂਤਾਂ ਕਰਦੇ ਕੀ ਸੀ ਲੋਕਾਂ ਦੇ, ਲੋਕਾਂ ਨੂੰ ਕਿਵੇਂ ਤੁਸੀਂ ਜਾਲ ਦੇ ਵਿੱਚ ਫਸਾਉਂਦੇ ਸੀ, ਕਿਵੇਂ ਉਹਨਾਂ ਤੋਂ ਲੁੱਟ ਦਾ ਮਾਲ ਤੁਸੀਂ ਲੈ ਕੇ, ਹੁਣ ਤੁਸੀਂ ਦੱਸੋ ਇਹ ਨਾਲ ਲੈ ਕੇ ਰੱਬ ਦੇ ਵਗ ਗਏ, ਹੁਣ ਤੁਸੀਂ ਪਹੁੰਚ ਗਏ ਰੱਬ ਤੇ, ਸੁਰਗਾਂ 'ਚ ਵਗ ਗਏ ਹੁਣ ਤੁਸੀਂ, ਜਾਂ ਤੁਹਾਡੇ ਘਰ ਦੇ ਵਗ ਗਏ ਹੋਣਗੇ।
ਜਿਨ੍ਹਾਂ ਦੇ ਪਾਪ, ਜਿਨ੍ਹਾਂ ਦੇ ਖਾਤਰ ਪਾਪ ਕਰਦਾ ਬੰਦਿਆਂ, ਉਹ ਤੁਹਾਡੇ ਨਾਲ ਨਹੀਂ ਜਾਣੇ। ਉਹਨਾਂ ਨੇ ਤੁਹਾਨੂੰ ਇੱਕ ਮਿੰਟ ਨਹੀਂ ਰੱਖਣਾ ਘਰ ਦੇ ਵਿੱਚ। ਉਹ ਕਹਿਣਗੇ, ਚੱਕ ਪਰੇ ਇਹਨੂੰ, ਫੂਕ ਪਰੇ ਇਹਨੂੰ, ਮਰ ਗਿਆ ਪਰੇ ਹੋਇਆ, ਚੰਗਾ ਹੋਇਆ, ਦਫਾ ਹੋਇਆ। ਇਹ ਕੰਮ ਆ ਤਾਂ ਮਾੜੇ ਕੰਮਾਂ ਦਾ ਇਹ ਫਲ ਮਿਲੂਗਾ ਤੁਹਾਨੂੰ। ਜਿਹੜਾ ਵੀ ਕਰਦਾ, ਜਿਹੜਾ ਵੀ ਜੋ ਕਰੂਗਾ ਸੋ ਭੁਗਤੂਗਾ। ਰੱਖਣਾ ਕਿਸੇ ਨੇ ਤੁਹਾਨੂੰ ਦਸ ਮਿੰਟ, ਜਿਨ੍ਹਾਂ ਦੇ ਲਈ ਤੁਸੀਂ ਪਾਪ ਕਮਾਉਂਦੇ ਫਿਰਦੇ ਹੋ, ਜਿਨ੍ਹਾਂ ਦੇ ਲਈ ਢਿੱਡ ਵਧਾਉਂਦੇ ਫਿਰਦੇ ਹੋ। ਬੈਲਟਾਂ ਵੀ ਨਹੀਂ ਖੜਦੀਆਂ ਢਿੱਡ ਉੱਤੇ, ਜਿਹੜੇ ਢਿੱਡ ਵਧਾਏ ਹੋਏ ਆ ਹਰਾਮ ਦਾ ਖਾ ਖਾ ਕੇ ਪੈਸਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹੋ ਜਿਹੇ ਕਾਲੇ ਭੇਡੂਆਂ ਦੇ ਤੇ ਕਾਲੀਆਂ ਭੇਡਾਂ ਦੀਆਂ ਜਿਹੜੀਆਂ ਕਿ ਪਰਦੇ ਫਾਸ ਕਰਦੇ ਰਹਾਂਗੇ ਇਹਨਾਂ ਦੇ, ਜਿਹੜਾ ਕਿ ਕਿਉਂਕਿ ਇਹਨਾਂ ਨੇ ਅੱਤ ਹੀ ਬੜੀ ਚੁੱਕੀ ਹੋਈ ਆ। ਆ CBI ਨੂੰ ਜੇਕਰ ਕਰਨ ਮਾਮਲੇ ਦੇ ਵਿੱਚ ਵੀ ਜਿਹੜਾ ਜੇਕਰ CBI ਨੂੰ ਜਿਹੜਾ ਕੇਸ ਦਿੱਤਾ ਜਾਂਦਾ, ਬੜਾ ਬੜੇ ਬੜੇ ਅਫਸਰ ਫਸਣੇ ਸੀ, ਬੜਾ ਕੁਝ ਹੋਣਾ ਸੀ, ਪਰ CBI ਤੋਂ ਪਿੱਛੇ ਕਿਉਂ ਹਟਿਆ ਪਰਿਵਾਰ? ਦੁੱਖ ਬੜਾ ਲੱਗਦਾਗਾ ਜਦੋਂ ਸਾਰਾ ਸੈਨਿਕ ਤੁਹਾਡੇ ਨਾਲ ਖੜੀ ਆ, ਮੀਡੀਆ ਤੁਹਾਡੇ ਨਾਲ ਖੜਾ, ਲੋਕ ਤੁਹਾਡੇ ਨਾਲ ਖੜੇ ਆ, ਪਾਰਟੀਆਂ ਤੁਹਾਡੇ ਨਾਲ ਖੜੀਆਂ ਨੇ, ਫੇਰ ਵੀ ਪਿੱਛੇ ਹਟ ਜਾਂਦੇ ਹੋ ਤੁਸੀਂ। ਇਸ ਕਰਕੇ ਜਿਹੜਾ ਪਾਪ ਦਾ ਕਮਾਇਆ ਹੋਇਆ ਜਿਹੜਾ ਰੁਪਈਆ, ਉਹ ਇਸੇ ਕਰਮਾਂ ਤੇ ਇੱਥੇ ਹੀ ਭੁਗਤਣਾ ਪਊਗਾ ਤੁਹਾਨੂੰ, ਇੱਥੇ ਹੀ ਦੇਣਾ ਪਊਗਾ ਸਾਰਾ ਕੁਛ। ਇਸ ਕਰਕੇ ਅਜੇ ਵੀ ਬਚ ਜਾਓ। ਜਿਹੜਾ ਜੋ ਕੁਛ ਤੁਸੀਂ ਲੋਕਾਂ ਦੇ ਪੁੱਤਾਂ ਨੂੰ ਮਾਰ-ਮਾਰ ਕੇ ਜਿਹੜਾ ਰੁਪਈਆ ਕਮਾਇਆਗਾ, ਫਿਰੌਤੀਆਂ ਲੈਤੀਆਂ ਨੇ, ਸਕੈਂਡਲ ਕੀਤੇ ਨੇ, ਘਪਲੇ ਕੀਤੇ ਨੇ, ਬੜਾ ਕੁਝ ਕੀਤਾਗਾ ਤੁਹਾਡਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਿਹੜੇ ਉਹ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।